ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗੇਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ।
ਇੱਕ ਮਿੰਟ ਰੋਲ ਹੀ ਕਰਾਂ,
ਨਾਲ ਦੋਸਤੋ, ਨਾਲ ਹੀ ਬੈਲ ਦੇ ਨਿਸ਼ਾਨ ਨੂੰ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ।
ਅੱਜ ਹੀ ਪਾਉਣੀ ਹੈ।
ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਅੱਜ ਦਾ ਵੀਡੀਓ ਬਣਾਉਣ ਦੀ ਤਰੀਕ ਹੈਗੀ ਆ 24 ਤਰੀਕ ਵਾ, 8ਵਾਂ ਮਹੀਨਾ 2024, ਦਿਨ ਸ਼ਨੀਵਾਰ। ਇਹ ਤਾਂ ਬੋਲਦੀ ਆ, ਕਈ ਵੀਰ ਨਾ ਪੁਰਾਣੀਆਂ ਵੀਡੀਓ ਵੇਖ ਕੇ ਕਹਿਣ ਲੱਗਦੇ ਵੀ ਪਸ਼ੂਆਂ ਦਾ ਫੋਨ ਲਾਉਣ ਲੱਗ ਪੈਂਦੇ ਆਗੇ ਤੇ ਪਸ਼ੂ ਵਿਕਿਆ ਹੁੰਦਾ ਵਾ, ਪਰ ਐਵੇਂ ਖੱਜਲ ਖੁਆਰੀ ਹੁੰਦੀ ਆ।
ਅਨਪੜ੍ਹ ਬੰਦੇ ਨੂੰ ਵੀ ਪਤਾ ਲੱਗਦਾ, ਅਨਪੜ੍ਹ ਬੰਦੇ ਨੂੰ ਪਤਾ ਲੱਗਦਾ। ਜਿਹੜਾ ਮੇਰਾ ਵੀਰਾ ਤੂੰ ਤਰੀਕ ਬੋਲਦਾ ਬਹੁਤ ਚੰਗੀ ਗੱਲ ਹੈ, ਕਿਉਂਕਿ ਬਹੁਤ ਬੰਦੇ ਤਰੀਕ ਪੁੱਛਦੇ, ਅੱਜ ਤਰੀਕ ਜਿਹੜੀ ਤੂੰ ਬੋਲਿਆ ਪੰਜਾਬੀ ਦੇ ਵਿੱਚ ਲਿਖਿਆ, ਕਈ ਨੂੰ ਨਹੀਂ ਆਉਂਦੀ ਪੜ੍ਹਨੀ, ਕਈ ਨੂੰ ਕੱਢਣੀ ਆਉਂਦੀ।
ਹਾਂਜੀ, ਠੀਕ ਆ ਬਾਈ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਹੁਣ ਸਿੱਧਾ ਪੰਜਾਬੀ 'ਚ ਬੋਲਦਾ ਜੇ ਅਗਲਾ ਸਿੱਧਾ ਹੀ ਸਮਝਦਾ ਅੱਜ ਦਿਨ ਕੀ ਸੀ, ਅੱਜ ਤਰੀਕ ਕਿੰਨੀ, ਕੱਲ੍ਹ ਨੂੰ ਕਿੰਨੀ ਹੈ।
ਠੀਕ ਹੈ ਜੀ। ਉਹ ਬਾਈ, ਅੱਜ ਮਾਲ ਵਿਕ ਗਿਆ ਬਾਕੀ ਸਾਰਾ?
ਮਾਲ ਸਾਰਾ ਵਿਕ ਗਿਆ ਜੀ, ਸਾਈ ਪਈ ਸੀਗੀ ਕੱਲ੍ਹ ਦੀ।
ਠੀਕ ਹੈ ਜੀ। ਠੀਕ ਆ।
ਇਹ ਜਾਣੀ ਸੀਗੀ ਬਠਿੰਡੇ, ਮੁੜ ਕੇ ਉਹ ਬੰਦੇ ਕਹਿੰਦੇ ਵਾਟ ਮਹਿੰਗਾ ਪੈਂਦਾ।
ਠੀਕ ਹੈ ਜੀ।
ਇਹਦਾ ਸੌਦਾ ਹੈਗਾ 27,000 ਦਾ, ਤੇ 1000 ਰੁਪਇਆ ਉਹ ਆ ਗਿਆ ਤੇ ਆਪਾਂ 1000 ਹੋਰ ਚੱਕ ਤੇ 25 ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਥੱਲੇ ਲਾਇਆ ਲੋਇਆ ਬਹੁਤ ਹੈ,
ਕੱਢ ਲਈ ਮਾੜੀ ਜੀ ਬਾਹਰ ਨੂੰ। ਲਓ ਵੀ ਦੋਸਤੋ, ਕੱਲ ਬਾਈ ਦਾ 30 ਸੌਦਾ ਬਾਈ ਦਾ ਹੋ ਗਿਆ 27,000 ਦਾ। ਆ ਠੰਡੀ ਸੀਲ ਆ ਗਈ, ਛੋਟੇ ਕੱਦ ਕਾਠ ਚ ਆ ਗਈ ਤੇ ਦੇਖ ਸਕਦੇ ਹੋ ਥਣ ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈਗੀ, ਨਿੱਗਰ ਨੁੱਗਰ ਚੰਗੀ ਆ ਗਈ।
ਠੰਡੀ ਚੀਜ਼ ਹੈ।
ਬਾਕੀ ਸਾਰਾ ਮਾਲ ਬਾਈਆਂ ਦਾ ਵਿਕ ਗਿਆ ਵਾ, ਕੱਲੀ ਇਹ ਅੱਜ ਰਹਿ ਗਈ ਵੀ ਸਾਈ ਹੋ ਗਈ ਸੀਗੀ, ਬੰਦੇ ਦੂਰ ਦੇ ਸੀਗੇ, ਮੁੜ ਕੇ ਸਾਨੂੰ ਮਹਿੰਗੀ ਪੈਂਦੀ ਹੈਗੀ। ਲੈ ਚੱਲ ਬਾਈ ਅੰਦਰ ਬੰਨ ਲਾ ਉੱਥੇ। ਸਾਈ ਕਰਕੇ ਛੱਡ ਗਏ ਬਾਈਆਂ ਦਾ। ਥਣ ਹਵਾਨਾ ਬਹੁਤ ਸੋਹਣਾ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਸਮੀ ਪਲੀ ਵੀ ਚੰਗੀ ਆ ਗਈ। ਅੱਜ ਸਿਰਫ 25,000 ਰੁਪਏ ਦੇ ਦੇਣੀ ਹੈਗੀ।
ਹਾਂ,
ਲਓ ਜੀ ਦੋਸਤੋ, ਆਫਰ ਹੀ ਆ ਜਮਾਂ ਜਾਇਜ਼, ਇਹ ਸਸਤੇ ਮੁੱਲ ਮੈਂ ਤਾਂ ਨਹੀਂ ਕਿਤੋਂ ਮਿਲਣਗੇ, ਇਹ ਇਕੱਲੇ ਕਾਕਾ ਬਰਾੜ ਦਿੰਦਾ ਇਹ ਜਿਹੀਆਂ ਆਫਰਾਂ। ਸਿਰਫ 25,000 ਚ ਦੁੱਧ ਪਾ ਦੂਗੀ 10-11 ਕਿਲੋ ਆਰਾਮ ਨਾਲ ਹੀ।
ਬਹੁਤ 12 13 ਕਿਲੋ ਆ ਕੱਢ ਕੇ ਆ ਵੇਖ ਲਓ, ਵੇਖ ਲਓ।
ਹਾਂਜੀ ਦੋਸਤੋ, ਵਾਲ ਢਿੱਲਾਂ ਬਹੁਤ ਪਈਆਂ, ਇਹ ਹਫਤੇ ਦੀ ਕੱਚੀ ਹੈਗੀ, ਕੱਲੀ ਕੱਚੀ ਕੱਚੀ ਹੈਗੀ। ਵੇਖੋ ਤੁਸੀਂ ਥਣ ਕਿੰਨਾ ਸੋਹਣਾ ਲੱਗਿਆ ਹੋਇਆ ਇਹਦੇ।
ਹਾਂ,
ਦੋਸਤੋ, ਜਮਾਂ ਜਾਇਜ਼ ਮੁੱਲ 25,000 ਚ ਤੁਹਾਡੇ ਘਰੇ ਜਾ ਵੜਨੀ ਹੈ ਇਹ, ਤੇ ਸਿਆਸਤ ਦੁੱਧ ਦੇ ਦੂ ਨਜ਼ਾਰੇ। ਇਸ ਜਿਹਾ ਮੁੱਲ ਤੁਹਾਨੂੰ ਹੋਰ ਕਿਤੋਂ ਵੀ ਨਹੀਂ ਮਿਲਣਾਗਾ, ਇਹ ਕਾਕੇ ਬਰਾੜ ਤੇ ਮਿਲ ਰਿਹਾ ਵਾ।
ਸਭ ਸਿਆਲੋ ਸਿਆਲ ਬਈ, ਅਗਲਾ ਚੁੱਲ੍ਹਾ ਤਪੂਗਾ, ਜਵਾਕ ਪਾਲੂਗਾ, ਨਾਲ ਦਾ ਦੁੱਧ ਦੇ ਦੂਗੀ 12 ਕਿਲੋ, ਕਿਉਂਕਿ ਮਤਲਬ ਪਤਲੀ ਚਮੜੀ ਦੀ ਹੈ, ਖੁੱਲੇ ਲੇਵੇ ਦੀ ਹੈ, ਤੇ ਇੰਨੇ ਪੈਸੇ ਦਾ ਬਈ ਬੱਕਰੀ ਵੀ ਨਹੀਂ ਆਉਂਦੀ 25,000 ਰੁਪਈਏ ਦੀ।
ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ ਆ ਬਾਈ, ਝੋਲੀ ਝੋਲੀ ਵਾਲੀ ਵਹਿੜ ਆ, ਬਾਕੀ ਤੁਸੀਂ ਦੇਖ ਸਕਦੇ ਹੋ।
ਮਤਲਬ ਕਿ ਮੇਰਾ ਬਾਈ ਕਿਸੇ ਨੇ ਪਸ਼ੂ ਵੇਚਣੇ ਹੁੰਦੇ ਆ, ਉਹਦੇ ਨਾਲ ਮੇਰੇ ਨਾਲ ਸੰਪਰਕ ਰੱਖਿਆ ਕਰੋ 9814428931।
ਠੀਕ ਹੈ। ਠੀਕ ਹੈ ਜੀ।
ਇਹ ਮੇਰੇ ਵੀਰੇ ਦੀ ਸੋਨੀ ਦੀ ਮਤਲਬ ਕਿ ਵੀਡੀਓ ਇਹਦੀ ਮਤਲਬ ਕਿ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਫੋਲੋ ਕਰੋ, ਜ਼ਿਆਦਾ ਧੂੜ ਭਰਾ ਦਿਓ। ਮੇਰਾ ਬਾਈ ਜਿਹੜਾ ਮੈਨੂੰ ਪਿਆਰ ਕਰਦਾ, ਇਹਦੀ ਕਾਮਯਾਬੀ ਹੋ ਜਾਏ ਬਾਈ ਮੁੰਡੇ ਦੀ।
ਧੰਨਵਾਦ ਜੀ। ਠੀਕ ਹੈ। ਲਓ ਦੋਸਤੋ, ਬਾਈ ਨੇ ਜੇ ਕਿਸੇ ਨੇ ਵੇਚਣਾ ਹੁੰਦਾ ਮੇਰੇ ਨਾਲ ਉਹ ਵੀ ਸੰਪਰਕ ਕਰ ਲਵੇ, ਬਾਈ ਦਾ ਨੰਬਰ ਸਕਰੀਨ ਤੇ ਚੱਲਣਾ ਵਾ। ਆਹ ਤਾਂ ਜਮਾਂ ਤੋਹਫਾ ਹੀ ਹੈਗਾ, ਜਮਾਂ ਜਾਇਜ਼ ਮੁੱਲ 'ਚ ਘਰੇ ਜਾ ਵੜਨੀ ਤੁਹਾਡੇ।
ਨਾਲ ਦੀ ਨਾਲ ਹੀ ਪੈਸੇ ਗੱਡੀ ਦੇ, ਪਸ਼ੂ ਸਹੀ ਹੋਵੇ, ਨਹੀਂ ਵੀ ਪਸ਼ੂ ਮਤਲਬ ਕਿ ਆਪਣਾ 50,000 ਦਾ ਆਪਾਂ ਮੰਗ ਕੇ 70। ਇਹ ਨਹੀਂ ਗੱਲ ਹੋਣੀ, ਪਸ਼ੂ ਸਹੀ ਹੋਵੇ, ਮਤਲਬ ਕਹਿਣ ਦਾ ਭਾਵ ਵੀ ਪਸ਼ੂ 50 ਦਾ ਤੇ ਉਹਦਾ 48 ਮੰਗ ਲਓ, ਪਸ਼ੂ ਲੱਖ ਦਾ ਉਹਦਾ 2000 ਘੱਟ ਛੱਡ ਕੇ ਮਤਲਬ ਕਿ 98 ਮੰਗ ਲਓ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਗੁਆਂਢੀਆਂ ਨੇ ਵੇਚਤੀ, ਲੈਂਦੀ ਸੀ ਹਰਿਆਣੇ 'ਚ ਵੱਡੀ ਮੈਂ ਤੇ ਆਪਣੀ ਦਿੰਦੀ ਹੈ 2-2 ਕਿਲੋ ਡੰਗ ਦਾ, ਉਹ ਦਿੰਦੀ 10 ਕਿਲੋ ਡੰਗ ਦਾ।
ਅੱਛਾ। ਠੀਕ ਹੈ ਜੀ।
ਐ ਉਹ ਫਰਕ ਹੁੰਦਾ, ਹਰ ਚੀਜ਼ ਦੇ ਫਰਕ ਹੁੰਦਾ।
ਠੀਕ ਹੈ ਜੀ।
ਜੇ ਦਿਨ ਹੈ ਤੇ ਰਾਤ ਹੈ, ਰਾਤ ਦਾ ਦਿਨ ਹੈ, ਹਰ ਚੀਜ਼ ਦੇ ਫਰਕ ਹੁੰਦਾ, ਵੱਡੇ ਛੋਟੇ ਮੁਲਕ ਦਾ, ਵੱਡੇ ਛੋਟੇ ਬੰਦੇ ਦਾ, ਵੱਡੇ ਛੋਟੇ ਚੀਜ਼ ਦਾ, ਹਰ ਚੀਜ਼ ਦੇ ਫਰਕ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਵੀ ਆਪਾਂ ਉਹਦੇ ਨੂੰ ਕਹਿ ਕੇ ਨਾਲ ਕੋਈ ਦਿਮਾਗ 'ਚ ਗੱਲ ਫੀਡ ਕਰਨੀ ਹੈ ਵੀ ਉਹ ਉਹਨਾਂ ਨੇ ਗੁਆਂਢੀਆਂ ਨੇ ਵੇਚਤੀ 2 ਲੱਖ ਦੀ, ਆਪਣੀ 50,000 ਦੀ ਹੈ।
ਉਹ ਵੇਚ ਕੇ ਤਾਂ ਮੈਂ ਵੀ ਇੰਨੇ ਦੇ ਵੇਚਾਂ। ਹਾਂਜੀ।
ਇਹ ਚੀਜ਼ ਵੇਖ ਕੇ ਫੋਨ ਕਰਿਆ ਕਰੋ ਵੀ ਜਿੰਨੇ ਕੁ ਦੀ ਚੀਜ਼ ਹੈ।
ਠੀਕ ਹੈ ਜੀ। ਲਓ ਜੀ ਦੋਸਤੋ, ਠੀਕ ਹੈ ਜੀ।
ਕਈ ਵਾਰ ਬੰਦੇ ਨੂੰ ਤੁਰੰਤ ਪੈਸੇ ਦੀ ਲੋੜ ਹੁੰਦੀ ਹੈ, ਉਹਦੇ ਫੋਨ ਕਰੋ, ਨਾਲ ਦੀ ਨਾਲ ਹੀ ਸਹੀ ਪਸ਼ੂ ਆ, ਸਹੀ ਗੱਲਬਾਤ ਹੈ, ਸਾਡੀ ਗੱਡੀ ਆਊਗੀ, ਨਾਲ ਦੀ ਨਾਲ ਪੈਸੇ ਦੇ ਕੇ ਧਾਰਾਂ ਖਿੱਚ ਕੇ ਚੜਾ ਕੇ ਲੈ ਜੂ ਨਾਲ ਦੀ ਨਾਲ ਪੈਸੇ ਤੁਰੰਤ ਮੌਕੇ ਤੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਕਹਿੰਦਾ ਜੇ ਵੇਚਣਾ ਹੋਵੇ, ਜੇ ਕਿਸੇ ਨੂੰ ਲੋੜ ਆ ਪੈਸਿਆਂ ਦੀ ਤਾਂ ਮੇਰੇ ਨਾਲ ਸੰਪਰਕ ਕਰੇ, ਨਗਦ ਰੁਪਈਏ ਹੋਣਗੇ, ਗੱਡੀ ਆਊਗੀ, ਪਸ਼ੂ ਸਹੀ ਹੋਵੇ। ਐਂ ਨਹੀਂ ਵੀ ਜੇ ਗੁਆਂਢੀ ਦੇ 2 ਲੱਖ ਦੇ ਵਿੱਚ ਮੈਂ ਵੀ 2 ਲੱਖ ਹੀ ਲੈਣਾ ਵਾ, ਪਸ਼ੂ ਦੇ ਹਿਸਾਬ ਨਾਲ ਮੁੱਲ ਮੰਗਿਆ ਕਰੋ ਬਾਈ ਨਗਦ। ਜੇ ਕਿਸੇ ਨੇ ਪਸ਼ੂ ਵੇਚਣਾ ਉਹ ਵੀ ਬਾਈ ਨਾਲ ਸੰਪਰਕ ਕਰ ਸਕਦਾ ਏ। ਤੁਹਾਨੂੰ ਪਤਾ ਹੀ ਹੈ ਬਾਈ ਦਾ ਨੰਬਰ ਦਾ। ਵੀਡੀਓ ਦੇਖਣ ਲਈ ਸਾਰਿਆਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।